ਉੱਤਰੀ ਭਾਰਤ ਦਾ ਸਭ ਤੋਂ ਵੱਡਾ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ, ਉਹ ਫਿਲੌਰ, ਹਲਕਾ ਵਿਧਾਨ ਸਭਾ ਫਿਲੌਰ ਦੇ ਸ਼ਹਿਰ ਫਿਲੌਰ ਦਾ ਜਿਹੜਾ ਉਹ ਚੱਲਦਾ ਹੈਗਾ। ਅਸੀਂ ਇਸ 647ਵਾਂ ਜਿਹੜਾ ਪ੍ਰਕਾਸ਼ ਪੁਰਬ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ, ਜੋ ਕਿ 23 ਫਰਵਰੀ 2024 ਨੂੰ ਜਿਹੜਾ ਉਹ ਨਗਰ ਕੀਰਤਨ ਜਿਹੜਾ ਹੈਗਾ ਹੋ ਰਿਹਾ ਆ, ਉਸ ਦੇ ਸੰਬੰਧ ਦੇ ਵਿੱਚ ਕੱਲ੍ਹ ਸਾਡੀ ਜਿਹੜੀ ਹੈਗੀ ਆ NRI ਸਾਥੀ ਸਾਡੇ ਸੀਗਾ ਜਿਹੜਾ ਕੈਨੇਡਾ ਦਾ ਮੁੰਡਾ ਹੈ ਰਾਹੁਲ NRI, ਔਰ ਬਹੁਤ ਹੀ ਸਤਿਕਾਰਤ ਮਨੀ ਧਾਰੀਵਾਲ ਔਰ ਸਾਡੇ ਵੈਭਵ ਸ਼ਰਮਾ ਔਰ ਜਿਹੜੇ ਹੈਗੇ ਆ ਹਰਕਮਲ ਸਿੰਘ ਸਰਪੰਚ, ਜਗਤ ਰਾਮ ਪੱਟੀ ਜੀ, ਦੀਪਾ ਬਕਾਪੁਰ, ਹਰਬੰਸ ਸਿੰਘ ਪਾਲ ਨੌ, ਸ਼ੰਕਰ ਸੰਧੂ ਜੀ, ਸੰਤੋਖ ਸਿੰਘ ਜੀ, ਯਾਦਵਿੰਦਰ ਕੁਮਾਰ, ਅਸ਼ੋਕ ਸ਼ਰਮਾ ਜੀ, ਜਸਪਾਲ ਗਿੰਡਾ ਤੇ ਪਵਨ ਗਿੰਡਾ ਜੀ। ਔਰ ਅਸੀਂ ਜਿਹੜਾ ਹੈਗਾ ਮੁੱਖ ਮੰਤਰੀ ਨੂੰ ਮਿਲ ਕੇ ਜਿਹੜਾ ਤੁਹਾਨੂੰ ਦੱਸ ਰਹੇ ਹੈਗੇ ਆ ਕਿ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਵਿਸ਼ਾਲ ਨਗਰ ਕੀਰਤਨ ਹੋ ਰਿਹਾ, ਉਸ ਲਈ ਅਸੀਂ ਸੱਦਾ ਪੱਤਰ ਦੇ ਕੇ ਆਏ ਆ। ਮੁੱਖ ਮੰਤਰੀ ਦੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਹੈਗਾ ਆ ਔਰ ਉਹਨਾਂ ਨੇ ਪੂਰਨ ਭਰੋਸਾ ਦਿੱਤਾ ਆ ਕਿ ਅਸੀਂ ਜਿਹੜਾ ਹੈਗਾ ਆ ਉਸ ਤੇ ਪੂਰਨ ਵਿਚਾਰ ਕਰਾਂਗੇ ਔਰ ਇੱਕ ਵਾਰ ਅਸੀਂ ਜਾ ਕੇ ਫੇਰ ਜਿਹੜਾ ਹੈਗਾ ਉੱਥੇ ਦਫ਼ਤਰ ਦੇ ਵਿੱਚ ਜਾਵਾਂਗੇ, ਹਾਊਸ ਦੇ ਵਿੱਚ ਜਾਵਾਂਗੇ, ਉਹਨਾਂ ਨੂੰ ਅਸੀਂ ਫੇਰ ਸੱਦਾ ਪੱਤਰ ਜਿਹੜਾ ਹੈਗਾ ਆ ਔਰ ਰਿਮਾਈਂਡ ਪਾਉਣਾ, ਕਿਉਂਕਿ ਮੈਨੂੰ ਹਲਕਾ ਵਿਧਾਨ ਸਭਾ ਫਿਲੌਰ ਦੀਆਂ ਵੱਖ-ਵੱਖ ਧਾਰਮਿਕ ਸਭਾਵਾਂ ਜਿਹੜੀਆਂ ਹਨ, ਜਿਹੜੇ ਅੰਬੇਡਕਰੀ ਸੋਚ ਦੇ ਨੇ, ਜਿਹੜੇ ਸ੍ਰੀ ਗੁਰੂ ਰਵਿਦਾਸ ਜਿਹੜੀ ਸੰਗਤ ਹੈ ਉਹਨਾਂ ਦੇ ਨਾਲ ਜੁੜੀ ਹੈਗੇ, ਉਹਨਾਂ ਨੇ ਵਾਰ-ਵਾਰ ਆਣ ਕੇ ਸਾਨੂੰ ਅਪੀਲ ਕੀਤੀ ਕਿ ਇਸ ਵਾਰ ਜਿਹੜੇ ਕਿ ਸੂਬੇ ਦੇ ਮੁੱਖ ਮੰਤਰੀ, ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਹੈਗੀ ਆ ਇਸ ਨਗਰ ਕੀਰਤਨ ਦੇ ਵਿੱਚ ਜਿਹੜੀ ਹੈ ਸ਼ਿਰਕਤ ਕਰਵਾਈ ਜਾਵੇ ਔਰ ਇਸ ਨਗਰ ਕੀਰਤਨ ਦੀ ਜਿਹੜੀ ਸ਼ੋਭਾ ਵਧਾਈ ਜਾਵੇ। ਅਸੀਂ ਜਿਹੜਾ ਹੈਗਾ ਉਹਨਾਂ ਨੂੰ ਦੇ ਕੇ ਆਏ ਹਾਂ ਸੱਦਾ ਪੱਤਰ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਸਾਰਾ ਜਿਹੜਾ ਹੈਗਾ ਇੱਥੇ ਆਉਣ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ ਕਲੀਅਰ ਹੋਵੇਗਾ। ਅਸੀਂ ਉਹਨਾਂ ਦੇ ਨਾਲ, ਉਸ ਦਫ਼ਤਰ ਦੇ ਨਾਲ, ਸਾਡੇ ਮਨੀ ਧਾਰੀਵਾਲ ਜੀ, ਸਾਡੇ ਬਲਾਕ ਸਾਰੀ ਜਿਹੜੀ ਟੀਮ ਆ, ਸੰਤੋਖ ਸਿੰਘ ਬਡਾਲਾ ਜੀ, ਸਾਰੇ ਅਸੀਂ ਬੈਠੇ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਜਿਹੜਾ ਹੈਗਾ ਰਾਬਤਾ ਕਾਇਮ ਕਰ ਰਹੇ ਹਾਂ।
ਕਿੰਨੀ ਤਰੀਕ ਨੂੰ ਸ਼ੋਭਾ ਯਾਤਰਾ ਨਿਕਲ ਰਹੀ ਹੈ?
ਤੇ 23 ਫਰਵਰੀ 2014 ਨੂੰ ਜਿਹੜਾ ਹੈਗਾ ਨਗਰ ਕੀਰਤਨ ਜਿਹੜਾ ਹੈਗਾ ਇੱਥੇ ਨਿਕਲਿਆ ਹੈਗਾ, 24 ਨੂੰ, ਠੀਕ।